ਸਸਿਕਾ ਜੀ ਮੈਂ ਕੋਮਲ ਕਪੂਰ ਤੁਸੇਖ ਰਿਓ ਚੈਨਲ ਪੰਜਾਬੀ ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ ਨੂੰ ਇੱਕ ਗੈਰ ਕਾਨੂੰਨੀ ਪਰਵਾਸੀ ਮੰਨੇ ਜਾਂਦਾ ਹੈ ਜੋ ਬਿਨਾਂ ਕਿਸੇ ਜਾਇਜ਼ ਦਸਤਾਵੇਜ਼ ਦੇ ਅਮਰੀਕਾ ਵਿੱਚ ਰਹਿ ਰਿਹਾ ਸੀ ਉਸ ਨੂੰ ਹੁਣ ਵਾਹਨ ਹੱਤਿਆ ਦੇ ਤੋਸ਼ ਤੋਂ ਬਾਅਦ ਜ਼ਮਾਨਤ ਉਤਰੀਹਾ ਕਰ ਦਿੱਤਾ ਗਿਆ ਜ਼ਮਾਨਤ ਦੀ ਰਕਮ 1 ਲੱਖ ਡਾਲਰ ਰੱਖੀ ਗਈ ਸੀ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰ ਦੇ ਵਿਰੁੱਧ ਇੱਕ ਵੱਡਾ ਰੋਸ ਵੀ ਸ਼ੁਰੂ ਹੋ ਗਿਆ ਜਿਨ੍ਹਾਂ ਨੇ ਲਾਪਟਵਾਈ ਦੇ ਨਾਲ ਜਾਣਾਂ ਲਈਆਂ ਅਤੇ ਫਿਰ ਆਜ਼ਾਦ ਕੁਮਰੇ ਸਾਹਿਬ ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ ਜਿਸ ਨੂੰ ਇੱਕ ਗੈਰ ਕਾਨੂੰਨੀ ਪਰਵਾਸੀ ਮੰਨਿਆ ਜਾਂਦਾ ਹੈ ਉਹ ਬਿਨਾਂ ਕਿਸੇ ਜਾਇਜ਼ ਸਬੇਬ ਦੇ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਜਿਸ ਨੂੰ ਵਾਹਨ ਹੱਤਿਆ ਦੇ ਦੋਸ਼ ਤੋਂ ਬਾਅਦ ਸਮਾਨਤ ਉਤੇ ਰਿਹਾ ਕਰ ਦਿੱਤਾ ਗਿਆ ਜਮਾਨਤੀ ਰਕਮ 1 ਲੱਖ ਡਾਲਰ ਰੱਖੀ ਗਈ ਸੀ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰਾਂ ਤੇ ਵਿਰੁੱਧ ਇੱਕ ਵੱਡਾ ਰੋਸ ਸ਼ੁਰੂ ਹੋ ਚੁੱਕਿਆ ਹੈ ਜਿਨ੍ਹਾਂ ਨੇ ਲਾਪਰਵਾਹੀ ਨਾਲ ਜਾਨਾਂ ਲਈਆਂ ਅਤੇ ਫਿਰ ਆਜ਼ਾਦ ਕੁਮਰੇ ਸੀ 29 ਸਾਲਾ ਰੌਬਰਟ ਪੀ ਪਿਆਸਨ ਦੀ ਕਾਰ SR160 ਉਤੇ ਦੋ ਟ੍ਰੱਕਾਂ ਦੇ ਵਿਚਕਾਰ ਕੁਚਲਣ ਕਾਂਡ ਮੌਤ ਹੋ ਗਈ ਟਰਪਰਾ ਨੇ ਕਿਹਾ ਕਿ ਤਿੰਨ ਵਾਹਨ ਪੈਲੀ ਲੇਨ ਦੇ ਵਿੱਚ ਯਾਤਰਾ ਕਰ ਰਹੇ ਸੀ ਜਦੋਂ ਉਹਨਾਂ ਦੇ ਵਿੱਚ ਦੋ ਟ੍ਰੈਫਿਕ ਦੇ ਲਈ ਰੁਕ ਗਏ ਅਤੇ ਤੀਜਾ ਸਮੇਂ ਸਿਰ ਹੋਲੀ ਕਰਨ ਦੇ ਵਿੱਚ ਅਸਫਲ ਹੋਇਆ ਕੈਲੀਫੋਰਨੀਆ ਦੇ ਐਲਕਰ ਗਰੋਵ ਦੇ 25 ਸਾਲਾ ਕਮਲਪ੍ਰੀਤ ਸਿੰਘ ਦੁਆਰਾ ਸੈਮੀ ਜੁਲਾਈ ਜਾ ਰਹੇ 2000 ਫ੍ਰੇਟ ਲਾਈਨਰ ਕੈਸਕੇਡਿਆ ਨੇ ਇੱਕ ਨੀਲੇ 2010 ਮਾਜ਼ਦਾ 3 ਸਿਡਾਨ ਦੇ ਪਿਛਲੇ ਹਿੱਸੇ ਨੂੰ ਟੱਕਰ ਮਾਰ ਦਿੱਤੀ ਜੋ ਕਿ ਇੱਕ ਕੋਚੀਟੇ 2016 ਪੀਟਰਬੇਲ ਟਰੱਕ ਦੇ ਪਿਛੇ ਰੁਕਈ ਸੀ ਫ੍ਰੇਟ ਲਾਈਨਰ ਨੇ ਮਾਜ਼ਦਾ ਦੇ ਪਿਛਲੇ ਹਿੱਸੇ ਨੂੰ ਓਵਰ ਰੋਟ ਕੀਤਾ ਅਤੇ ਇਸ ਨੂੰ ਪੀਟਰ ਬਿਲਟ ਦੇ ਪਿਛਲੇ ਹਿੱਸੇ ਤੇ ਹਿਟਾ ਤੱਕ ਦਿੱਤਾ ਰੋਬਰਟ ਦੇ ਕਾਰ ਦੇ ਇੰਜਨ ਨੂੰ ਅਗਲਾ ਗਈ ਅਤੇ ਉਸੇ ਮੌਕੇ ਤੇ ਹਮੋਤ ਹੋ ਗਈ ਸਿੰਘ ਅਤੇ ਪੀਟਰ ਬਿਲਟ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਤਿੰਨੋਂ ਡਰਾਈਵਰਾਂ ਨੇ ਸੀਟ ਬੈਲਟ ਲਗਾਈ ਹੋਈ ਸੀ ਟੱਕਰ ਨੇ 6 ਘੰਟੇ 48 ਮਿੰਟਾਂ ਦੇ ਲਈ ਸੜਕ ਨੂੰ ਜਮ ਕਰ ਦਿੱਤਾ ਅਤੇ ਸਟੇਟ ਪੈਟਰੋਲ ਨੇ ਕਿਹਾ ਕਿ ਇਸ ਦੇ ਵਿੱਚ ਨਸ਼ੀਲੇ ਪਦਾਰਥ ਅਤੇ ਸ਼ਰਾਬ ਸ਼ਾਮਲ ਨਹੀਂ ਸੀ ਅਤੇ ਟੱਕਰ ਦੇ ਕਾਰਨ ਦੀ ਜਾਂਚ ਜਾਰੀ ਹੈ ਪੇੜ ਤੇ ਪੈਨੇ 100 ਤੇ ਲਿਖਿਆ ਕਿ ਮੇਰਾ ਪ੍ਰਾਮਾ ਰਹਿ ਗਿਆ ਸੀ ਉਸ ਦੀ ਪਤਨੀ ਅਤੇ 4 ਅਤੇ 1 ਸਾਲ ਦੇ ਦੋ ਛੋਟੇ ਮੁੰਡਿਆਂ ਨੂੰ ਛੱਡ ਕੇ ਉਹ ਚਲਾ ਗਿਆ ਉਹ ਪੂਰੀ ਤਰ੍ਹਾਂ ਕੰਪਨੀ ਉੱਤੇ ਮੁਕੱਦਮਾ ਕਰ ਰਹੀ ਨਹੀਂ ਉਸ ਦੇ ਪਰਿਵਾਰ ਦੇ ਕੋਲ ਪਹਿਲਾਂ ਹੀ ਵਕੀਲ ਨੇ ਉਹ ਇੱਕ ਸ਼ਾਨਦਾਰ ਪਿਆਰ ਕਰਨ ਵਾਲਾ ਵਿਅਕਤੀ ਸੀ ਜਿਸ ਨੂੰ ਹੱਜੇ ਵੀ ਇੱਥੇ ਹੋਣਾ ਚਾਹੀਦਾ ਉਪਲਬਧ ਜਾਣਕਾਰੀ ਅਨੁਸਾਰ ਕਮਲਪ੍ਰੀਤ ਸਿੰਘ ਨੂੰ ਬੀਡੀਐਮ ਪ੍ਰਸ਼ਾਸਨ ਨੇ ਸਰਹੱਦ ਤੇ ਗ੍ਰਿਫਤਾਰ ਕਰਕੇ ਰਿਹਾਅ ਕਰ ਦਿੱਤਾ ਸੀ ਉਹ 2023 ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰ ਰਿਹਾ ਸੀ ਅਤੇ ਅਮਰੀਕਾ ਵਿੱਚ ਛੱਡ ਦਿੱਤਾ ਗਿਆ ਸੀ ਜਵਾਨਾਂ ਨੇ ਇਹ ਤੈਅ ਕੀਤਾ ਕਿ ਸਿੰਘ ਨੇ ਰੁਕੀਆਂ ਘੁੱਟੀਆਂ ਨੂੰ ਟੱਕਰ ਮਾਰਨ ਤੋਂ ਪਹਿਲਾਂ ਬ੍ਰੇਕ ਲਗਾਉਣ ਜਾਂ ਟਾਲਮਟਾਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸਿੰਘ ਨੇ ਇੱਕ ਸਹਿਯੋਗ ਡਰਾਈਵਰ ਦੀ ਸੂਚੀ ਬਣਾ ਕੇ ਅਤੇ ਉਸ ਡੇਟਾ ਨੂੰ ਸ਼ਾਮਲ ਕਰਕੇ ਆਪਣੀ ਇਲੈਕਟ੍ਰੋਨਿਕ ਲੌਗ ਬੁੱਕ ਨੂੰ ਜਵਾਲੀ ਬਣਾਇਆ ਜੋ ਜਾਂਚ ਕਰਤਾਵਾਂ ਨੇ ਕਿਹਾ ਕਿ ਸੰਕੇਤ ਕਰ ਸਕਦਾ ਹੈ ਕਿ ਲੌਗ ਬੁੱਕ ਬਦਲੀ ਗਈ ਸੀ ਜਾਂ ਫਿਰ ਡਿਸਕਨੈਕਟ ਕੀਤੀ ਗਈ ਸੀ ਸੋਸ਼ਲ ਮੀਡੀਆ ਉਪਭੋਗਤਾ ਨੇ ਉਸੇ ਰਿਹਾਈ ਅਤੇ ਸਮਾਨਤ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਅਤੇ ਸਵਾਲ ਕੀਤਾ ਕਿ ਇੱਕ ਗੈਰਕਾਨੂੰਨੀ ਪ੍ਰਵਾਸੀ ਦੇ ਲਈ ਇੰਨੀ ਰਕਮ ਕੌਣ ਦੇ ਸਕਦਾ ਹੈ ਵਿਸ਼ੇਕੋਸੀ ਕਿਉਂਕਿ ਗੈਰਕਾਨੂੰਨੀ ਸਿਰਫ ਇੱਕ ਪੈਜ ਕਿਉਂਕਿ ਗੈਰ ਕਾਨੂੰਨੀ ਸੇਫਰ 100k ਡਾਲਰ ਲੈ ਕੇ ਆ ਸਕਦੇ ਨਹੀਂ ਇਹ ਕਿਵੇਂ ਹੈ ਇੱਕ ਨੇ ਲਿਖਿਆ ਉਸ ਨੂੰ ਬੋਨ ਤੇ ਪੈਸੇ ਕਿੱਥੋਂ ਮਿਲੇ ਉਸ ਦਾ ਲਾਇਸੈਂਸ ਕਿਸ ਨੇ ਜਾਰੀ ਕੀਤਾ ਤੇ ਉਸ ਨੂੰ ਕਿਸ ਨੇ ਨੌਕਰੀ ਤੇ ਰੱਖਿਆ ਉਸ ਦੀ ਕਾਨੂੰਨੀ ਸਥਿਤੀ ਦੀ ਪੁਸ਼ਟੀ ਕਿਸ ਨੇ ਕੀਤੀ ਕੀ ਇਹ ਉਡਾਣ ਦਾ ਜੋਖਮ ਲੈ ਸਕਦਾ ਹੈ ਇੱਕ ਹੋਣ ਨੇ ਲਿਖਿਆ ਇਹਨਾਂ ਲੋਕਾਂ ਨੂੰ ਟੱਕਰ ਦੇ ਵਿੱਚ ਪਾਉਣ ਦੇ ਨਾਲ ਜੁੜੇ ਹਰ ਵਿਅਕਤੀ ਉੱਤੇ ਦੋਸ਼ ਲਗਾਇਆ ਜਾਣਾ ਚਾਹੀਦਾ ਹੈ ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ ਨੂੰ ਇੱਕ ਗੈਰ ਕਾਨੂੰਨੀ ਪ੍ਰਵਾਸੀ ਮੰਨੇ ਜਾਂਦਾ ਹੈ ਜੋ ਬਿਨਾਂ ਕਿਸੇ ਜਾਇਜ਼ ਦਸਤਾਵੇਜ਼ ਦੇ ਅਮਰੀਕਾ ਵਿੱਚ ਰਹਿ ਰਿਹਾ ਸੀ ਉਸ ਨੂੰ ਨਾ ਵਾਹਨ ਹੱਤਿਆ ਦੇ ਤੋਸ਼ ਤੋਂ ਬਾਅਦ ਜ਼ਮਾਨਤ ਤੋਤੇ ਰਹਾ ਕਰ ਦਿੱਤਾ ਗਿਆ ਜ਼ਮਾਨਤ ਦੀ ਰਕਮ 1 ਲੱਖ ਡਾਲਰ ਰੱਖੀ ਗਈ ਸੀ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰ ਦੇ ਵਿਰੁੱਧ ਇੱਕ ਵੱਡਾ ਰੋਸ ਵੀ ਸ਼ੁਰੂ ਹੋ ਗਿਆ ਜਿਨ੍ਹਾਂ ਨੇ ਲਾਪਟਪਾਈ ਦੇ ਨਾਲ ਜਾਂਨਾ ਲਈਆਂ ਅਤੇ ਫਿਰ ਆਜ਼ਾਦ ਕੁਮਰੇਸਰ ਪਾਲਤੀਮੁੱਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ ਜਿਸ ਨੂੰ ਇੱਕ ਗੈਰ ਕਾਨੂੰਨੀ ਪਰਵਾਸੀ ਮੰਨਿਆ ਜਾਂਦਾ ਹੈ ਉਹ ਬਿਨਾ ਕਿਸੇ ਜਾਇਜ਼ ਦਸਤਾਵੇਜ਼ ਦੇ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਜਿਸ ਨੂੰ ਵਾਹਨ ਹੱਤਿਆ ਦੇ ਤੋਸ਼ ਤੋਂ ਬਾਅਦ ਸਮਾਨਤ ਉਤੇ ਰਿਹਾ ਕਰ ਦਿੱਤਾ ਗਿਆ ਜਮਾਨਤੀ ਰਕਮ 1 ਲੱਖ ਡਾਲਰ ਰੱਖੀ ਗਈ ਸੀ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰਾਂ ਤੇ ਵਿਰੁੱਧ ਇੱਕ ਵੱਡਾ ਰੋਸ ਸ਼ੁਰੂ ਹੋ ਚੁੱਕਿਆ ਹੈ ਜਿਨ੍ਹਾਂ ਨੇ ਲਾਪਰਵਾਹੀ ਦੇ ਨਾਲ ਜਾਨਾਂ ਲਈਆਂ ਅਤੇ ਫਿਰ ਆਜ਼ਾਦ ਕੁਮਰੇ ਸੀ 29 ਸਾਲਾ ਰੌਬਰਟ ਪੀ ਪਿਆਸਨ ਦੀ ਕਾਰ ਐਸ ਆਰ 160 ਉੱਤੇ ਦੋ ਟ੍ਰੱਕਾਂ ਦੇ ਵਿਚਕਾਰ ਕੁਚਲਨ ਕੰਨ ਮੌਤ ਹੋ ਗਈ ਤਰਪੁਰਾ ਨੇ ਕਿਹਾ ਕਿ ਤਿੰਨ ਵਾਹਨ ਪਹਿਲੀ ਲੇਨ ਦੇ ਵਿੱਚ ਯਾਤਰਾ ਕਰ ਰਹੇ ਸੀ ਜਦੋਂ ਉਹਨਾਂ ਦੇ ਵਿੱਚ ਦੋ ਟ੍ਰੈਫਿਕ ਦੇ ਲਈ ਰੁਕ ਗਏ ਅਤੇ ਤੀਜਾ ਸਮੇਂ ਸਿਰ ਹੋਲੀ ਕਰਨ ਦੇ ਵਿੱਚ ਅਸਫਲ ਹੋਇਆ ਕੈਲੀਫੋਰਨੀਆ ਦੇ ਐਲਕਰ ਗਰੋਵ ਦੇ 25 ਸਾਲਾ ਕਮਲਪ੍ਰੀਤ ਸਿੰਘ ਦੁਆਰਾ ਸੈਮੀ ਚੁਲਾਈ ਜਾ ਰਹੇ ਦੋ ਹਜ਼ਾਰ ਫ੍ਰੀਟ ਲਾਈਨਰ ਦੇ ਕੇਸਕੇਡੀਆ ਨੇ ਇੱਕ ਨੀਲੇ 2010 ਮਾਜ਼ਦਾ 3 ਸੈਡਾਨ ਦੇ ਪਿਛਲੇ ਹਿੱਸੇ ਨੂੰ ਟੱਕਰ ਮਾਰ ਦਿੱਤੀ ਜੋ ਕਿ ਇੱਕ ਕੋਚੀਤੇ 2016 ਪੀਟਰਬਿਲ ਟਰੱਕ ਦੇ ਪਿਛੇ ਰੁਕਈ ਸੀ ਫ੍ਰੀਟ ਲਾਈਨਰ ਨੇ ਮਾਜ਼ਦਾ ਦੇ ਪਿਛਲੇ ਹਿੱਸੇ ਨੂੰ ਓਵਰ ਰੋਲ ਟ ਕੀਤਾ ਅਤੇ ਇਸ ਨੂੰ ਪੀਟਰਬਿਲ ਟਰੱਕ ਦੇ ਪਿਛਲੇ ਹਿੱਸੇ ਦੇ ਹੇਠਾਂ ਧੱਕ ਦਿੱਤਾ ਰੋਪਰ ਤੇ ਖਾਦ ਦੇ ਇੰਜਨ ਨੂੰ ਅਗ ਲੱਗ ਗਈ ਅਤੇ ਉਸੇ ਮੌਕੇ ਤੇ ਹਮੋਤ ਹੋ ਗਈ ਸਿੰਘ ਅਤੇ ਪੀਟਰ ਬਿਲਟ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਤਿੰਨੋਂ ਡਰਾਈਵਰਾਂ ਨੇ ਸੀਟ ਬੈਲਟ ਲਗਾਈ ਹੋਈ ਸੀ ਟੱਕਰ ਨੇ 6 ਘੰਟੇ 48 ਮਿੰਟਾਂ ਦੇ ਲਈ ਸੜਕ ਨੂੰ ਜਮ ਕਰ ਦਿੱਤਾ ਤੇ ਸਟੇਟ ਪੈਟਰੋਲ ਨੇ ਕਿਹਾ ਕਿ ਇਸ ਦੇ ਵਿੱਚ ਨਸ਼ੀਲੇ ਪਦਾਰਥ ਅਤੇ ਸ਼ਰਾਬ ਸ਼ਾਮਲ ਨਹੀਂ ਸੀ ਅਤੇ ਟੱਕਰ ਦੇ ਕਾਰਨ ਦੀ ਜਾਂਚ ਜਾਰੀ ਹੈ ਪੀੜਤ ਦੇ ਪੈਨ ਨੇ ਐਫ 100 ਤੇ ਲਿਖਿਆ ਕਿ ਮੇਰਾ ਪਰਾਮਾ ਰਿਹਾ ਗਿਆ ਸੀ ਉਸ ਦੀ ਪਤਨੀ ਅਤੇ 4 ਅਤੇ 1 ਸਾਲ ਦੇ ਦੋ ਛੋਟੇ ਮੁੰਡਿਆਂ ਨੂੰ ਛੱਡ ਕੇ ਉਚਲ ਗਿਆ ਉਪਰੀਤਰਾ ਕੰਪਨੀ ਉਤੇ ਮੁਕਦਮਾ ਕਰ ਰਹੀ ਨੇ ਉਸੇ ਪਰਿਵਾਰ ਦੇ ਕੋਲ ਪਹਿਲਾ ਹੀ ਵਕੀਲ ਨੇ ਉਹ ਇੱਕ ਸ਼ਾਨਦਾਰ ਪਿਆਰ ਕਰਨ ਵਾਲੇ ਵਿਅਕਤੀ ਸੀ ਜਿਸ ਨੂੰ ਹਜੇ ਵੀ ਇੱਥੇ ਹੋਣਾ ਚਾਹੀਦਾ ਹੈ ਉਪਲਬਧ ਜਾਣਕਾਰੀ ਅਨੁਸਾਰ ਕਮਲਪ੍ਰੀਤ ਸਿੰਘ ਨੂੰ ਬੀਡੀਐਮ ਪ੍ਰਸ਼ਾਸਨ ਨੇ ਸਰਹੱਦ ਉਤੇ ਗ੍ਰਿਫਤਾਰ ਕਰਕੇ ਰਿਹਾ ਕਰ ਦਿੱਤਾ ਸੀ ਉਹ 2023 ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰ ਰਿਹਾ ਸੀ ਅਤੇ ਅਮਰੀਕਾ ਵਿੱਚ ਛੱਡ ਦਿੱਤਾ ਗਿਆ ਸੀ ਜਵਾਨਾਂ ਨੇ ਇਹ ਤੈਅ ਕੀਤਾ ਕਿ ਸਿੰਘ ਨੇ ਰੁਕੀਆਂ ਘੁੱਟੀਆਂ ਨੂੰ ਟੱਕਰ ਮਾਰਨ ਤੋਂ ਪਹਿਲਾਂ ਬ੍ਰੇਕ ਲਗਾਉਣ ਜਾਂ ਟਾਲਮਟਾਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸਿੰਘ ਨੇ ਇੱਕ ਸਹਿਰ ਡਰਾਈਵਰ ਦੀ ਸੂਚੀ ਬਣਾ ਕੇ ਅਤੇ ਉਸ ਡੇਟਾ ਨੂੰ ਸ਼ਾਮਲ ਕਰਕੇ ਆਪਣੀ ਇਲੈਕਟ੍ਰੋਨਿਕ ਲੌਗ ਬੁੱਕ ਨੂੰ ਜਵਾਲੀ ਬਣਾਇਆ ਜੋ ਜਾਂਚ ਕਰਤਾਵਾਂ ਨੇ ਕਿਹਾ ਕਿ ਸੰਕੇਤ ਕਰ ਸਕਦਾ ਹੈ ਕਿ ਲੌਗ ਬੁੱਕ ਬਦਲੀ ਗਈ ਸੀ ਜਾਂ ਫਿਰ ਡਿਸਕਨੈਕਟ ਕੀਤੀ ਗਈ ਸੀ ਸੋਸ਼ਲ ਮੀਡੀਆ ਉਪੋਕਤਾ ਨੇ ਉਸੇ ਰਿਹਾਈ ਅਤੇ ਸਮਾਨਤ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਅਤੇ ਸਵਾਲ ਕੀਤਾ ਕਿ ਇੱਕ ਗੈਰਕਾਨੂੰਨੀ ਪ੍ਰਵਾਸੀ ਦੇ ਲਈ ਇੰਨੀ ਰਕਮ ਕੌਣ ਦੇ ਸਕਦਾ ਹੈ ਬੇਸ਼ੱਕ ਉਸੇ ਕਿਉਂਕਿ ਗੈਰਕਾਨੂੰਨੀ ਸਿਰਫ ਇੱਕ ਪੈਚ ਕਿਉਂਕਿ ਕੈਰ ਕਾਨੂੰਨੀ ਸੇਫਰ 100k ਡਾਲਰ ਲੈ ਕੇ ਆ ਸਕਦੇ ਨਹੀਂ ਇਹ ਕਿਵੇਂ ਹੈ ਇੱਕ ਨੇ ਲਿਖਿਆ ਉਸ ਨੂੰ ਬੋਨ ਤੇ ਪੈਸੇ ਕਿੱਥੋਂ ਮਿਲੇ ਉਸ ਦਾ ਲਾਇਸੈਂਸ ਕਿਸ ਨੇ ਜਾਰੀ ਕੀਤਾ ਤੇ ਉਸ ਨੂੰ ਕਿਸ ਨੇ ਨੌਕਰੀ ਤੇ ਰੱਖਿਆ ਉਸ ਦੀ ਕਾਨੂੰਨੀ ਸਥਿਤੀ ਦੀ ਪੁਸ਼ਟੀ ਕਿਸ ਨੇ ਕੀਤੀ ਕੀ ਇਹ ਉਡਾਣ ਦਾ ਜੋਖਮ ਲੈ ਸਕਦਾ ਹੈ ਖੋਨੇ ਲਿਖਿਆ ਇਨਾਂ ਲੋਕਾਂ ਨੂੰ ਟਾਕਾ ਦੇ ਵਿੱਚ ਪਾਉਣ ਦੇ ਨਾਲ ਜੁੜੇ ਹਰ ਵਿਅਕਤੀ ਉੱਤੇ ਦੋਸ਼ ਲਗਾਇਆ ਜਾਣਾ ਚਾਹੀਦਾ ਹੈ ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ ਨੂੰ ਇੱਕ ਗੈਰ ਕਾਨੂੰਨੀ ਪਰਵਾਸੀ ਮੰਨੇ ਜਾਂਦਾ ਹੈ ਜੋ ਬਿਨਾਂ ਕਿਸੇ ਜਾਇਜ਼ ਦਸਤਾਵੇਜ਼ ਦੇ ਅਮਰੀਕਾ ਵਿੱਚ ਰਹਿ ਰਿਹਾ ਸੀ ਉਸ ਨੂੰ ਹੁਣ ਵਾਹਨ ਹੱਤਿਆ ਦੇ ਦੋਸ਼ ਤੋਂ ਬਾਅਦ ਜ਼ਮਾਨਤ ਤੋੜਿਆ ਕਰ ਦਿੱਤਾ ਗਿਆ ਜ਼ਮਾਨਤ ਦੀ ਰਕਮ 1 ਲੱਖ ਡਾਲਰ ਰੱਖੀ ਗਈ ਸੀ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰ ਦੇ ਵਿਰੁੱਧ ਇੱਕ ਵੱਡਾ ਰੋਸ ਵੀ ਸ਼ੁਰੂ ਹੋ ਗਿਆ ਜਿਨ੍ਹਾਂ ਨੇ ਲਾਪਤਵਾਈ ਦੇ ਨਾਲ ਜਾਣਾਂ ਲਈਆਂ ਅਤੇ ਫਿਰ ਆਜ਼ਾਦ umur ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ ਜਿਸ ਨੂੰ ਇੱਕ ਗੈਰ ਕਾਨੂੰਨੀ ਪਰਵਾਸੀ ਮੰਨਿਆ ਜਾਂਦਾ ਹੈ ਉਹ ਬਿਨਾਂ ਕਿਸੇ ਜਾਇਜ਼ ਦਸਤਾਵੇਜ਼ ਦੇ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਜਿਸ ਨੂੰ ਵਾਹਨ ਹੱਤਿਆ ਦੇ ਦੋਸ਼ ਤੋਂ ਬਾਅਦ ਸਮਾਨਤ ਉਤੇ ਰਿਹਾ ਕਰ ਦਿੱਤਾ ਗਿਆ ਜਮਾਨਤੀ ਰਕਮ 1 ਲੱਖ ਡਾਲਰ ਰੱਖੀ ਗਈ ਸੀ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰਾਂ ਤੇ ਵਿਰੁੱਧ ਇੱਕ ਵੱਡਾ ਰੋਸ ਸ਼ੁਰੂ ਹੋ ਚੁੱਕਿਆ ਹੈ ਜਿਨ੍ਹਾਂ ਨੇ ਲਾਪਰਵਾਹੀ ਨਾਲ ਜਾਨਾਂ ਲਈਆਂ ਅਤੇ ਫਿਰ ਆਜ਼ਾਦ ਘੁਮਰੇ ਸੀ 29 ਸਾਲਾ ਰੌਬਰਟ ਪੀ ਪਿਆਸਨ ਦੀ ਕਾਰ SR 160 ਉਤੇ ਦੋ ਟ੍ਰੱਕਾਂ ਦੇ ਵਿਚਕਾਰ ਕੁਚਲਣ ਕੰਡ ਮੌਤ ਹੋ ਗਈ ਟਰਪਰਾ ਨੇ ਕਿਹਾ ਕਿ ਤਿੰਨ ਵਾਹਨ ਪੈਲੀ ਲੇਨ ਤੇ ਵਿੱਚ ਯਾਤਰਾ ਕਰ ਰਹੇ ਸੀ ਜਦੋਂ ਉਹਨਾਂ ਦੇ ਵਿੱਚ ਦੋ ਟ੍ਰੈਫਿਕ ਦੇ ਲਈ ਰੁਕ ਗਏ ਅਤੇ ਅਤੇ ਤੀਜਾ ਸਮੇਂ ਸਿਰ ਹੋਲੀ ਕਰਨ ਦੇ ਵਿੱਚ ਅਸਫਲਟਿਆ ਕੈਲੀਫੋਰਨੀਆ ਦੇ ਐਲਕਰ ਗਰੋਵ ਦੇ 25 ਸਾਲਾ ਕਮਲਪ੍ਰੀਤ ਸਿੰਘ ਦੁਆਰਾ ਸੈਮੀ ਜੁਲਾਈ ਜਾ ਰਹੇ 2000 ਫ੍ਰੇਟ ਲਾਈਨਰ ਕੈਸਕੇਡਿਆ ਨੇ ਇੱਕ ਨੀਲੇ 2010 ਮਾਜ਼ਦਾ ਤਿੰਨ ਸਿਡਾਨ ਦੇ ਪਿਛਲੇ ਹਿੱਸੇ ਨੂੰ ਟੱਕਰ ਮਾਰ ਦਿੱਤੀ ਜੋ ਕਿ ਇੱਕ ਕੋ ਚਿੱਤੇ 2016 ਪੀਟਰਬੀਰ ਟਰੱਕ ਦੇ ਪਿੱਛੇ ਰੁਕਈ ਸੀ ਫ੍ਰੇਟ ਲਾਈਨਰ ਨੇ ਮਾਜ਼ਦਾ ਦੇ ਪਿਛਲੇ ਹਿੱਸੇ ਨੂੰ ਓਵਰ ਰੋਟ ਕੀਤਾ ਅਤੇ ਇਸ ਨੂੰ ਪੀਟਰ ਬਿਲਟ ਦੇ ਪਿਛਲੇ ਹਿੱਸੇ ਤੇ ਹੇਠਾਂ ਤੱਕ ਦਿੱਤਾ। ਰੋਬਰਟ ਦੇ ਕਾਰ ਦੇ ਇੰਜਨ ਨੂੰ ਅਗਲਾ ਗਈ ਅਤੇ ਉਸੇ ਮੌਕੇ ਤੇ ਹਮੋਤ ਹੋ ਗਈ। ਸਿੰਘ ਅਤੇ ਪੀਟਰ ਬਿਲਟ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ। ਤਿੰਨੋਂ ਡਰਾਈਵਰਾਂ ਨੇ ਸੀਟ ਬੈਲਟ ਲਗਾਈ ਹੋਈ ਸੀ। ਟੱਕਰ ਨੇ 6 ਘੰਟੇ 48 ਮਿੰਟਾਂ ਦੇ ਲਈ ਸੜਕ ਨੂੰ ਜਮ ਕਰ ਦਿੱਤਾ ਤੇ ਸਟੇਟ ਪੈਟਰੋਲ ਨੇ ਕਿਹਾ ਕਿ ਇਸ ਦੇ ਵਿੱਚ ਨਸ਼ੀਲੇ ਪਦਾਰਥ ਅਤੇ ਸ਼ਰਾਬ ਸ਼ਾਮਲ ਨਹੀਂ ਸੀ। ਅਤੇ ਟੱਕਰ ਦੇ ਕਾਰਨ ਦੀ ਜਾਂਚ ਚੱਲ ਰਹੀ ਹੈ ਪੀੜਤ ਦੇ ਪੈਨ ਦੇ ਐਫ 100 ਤੇ ਲਿਖਿਆ ਕਿ ਮੇਰਾ ਪ੍ਰਾਮਾ ਰ ਗਿਆ ਸੀ ਉਸ ਦੀ ਪਤਨੀ ਅਤੇ 4 ਅਤੇ 1 ਸਾਲ ਦੇ ਦੋ ਛੋਟੇ ਮੁੰਡਿਆਂ ਨੂੰ ਛੱਡ ਕੇ ਉਹ ਚਲਾ ਗਿਆ ਉਹ ਪੂਰੀ ਤਰ੍ਹਾਂ ਕੰਪਨੀ ਉੱਤੇ ਮੁਕੱਦਮਾ ਕਰ ਰਹੀ ਨੇ ਉਸ ਦੇ ਪਰਿਵਾਰ ਦੇ ਕੋਲ ਪਹਿਲਾਂ ਹੀ ਵਕੀਲ ਨੇ ਉਹ ਇੱਕ ਸ਼ਾਨਦਾਰ ਪਿਆਰ ਕਰਨ ਵਾਲਾ ਵਿਅਕਤੀ ਸੀ ਜਿਸ ਨੂੰ ਹੱਜੇ ਵੀ ਇੱਥੇ ਹੋਣਾ ਚਾਹੀਦਾ ਹੈ ਉਪਲਬਧ ਜਾਣਕਾਰੀ ਅਨੁਸਾਰ ਕਮਲਪ੍ਰੀਤ ਸਿੰਘ ਨੂੰ ਬੀਡੀਐਮ ਪ੍ਰਸ਼ਾਸਨ ਨੇ ਸਰਹੱਦ ਉਤੇ ਗ੍ਰਿਫਤਾਰ ਕਰਕੇ ਰਿਹਾ ਕਰ ਦਿੱਤਾ ਸੀ ਉਹ 2023 ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰ ਰਿਹਾ ਸੀ ਅਤੇ ਅਮਰੀਕਾ ਵਿੱਚ ਛੱਡ ਦਿੱਤਾ ਗਿਆ ਸੀ ਜਵਾਨਾਂ ਨੇ ਇਹ ਤੈਅ ਕੀਤਾ ਕਿ ਸਿੰਘ ਨੇ ਰੁਕੀਆਂ ਘੁੱਟੀਆਂ ਨੂੰ ਟੱਕਰ ਮਾਰਨ ਤੋਂ ਪਹਿਲਾਂ ਬ੍ਰੇਕ ਲਗਾਉਣ ਜਾਂ ਟਾਲਮਟੋਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸਿੰਘ ਨੇ ਇੱਕ ਸਹਿਰ ਡਰਾਈਵਰ ਦੀ ਸੂਚੀ ਬਣਾ ਕੇ ਅਤੇ ਉਸ ਡੇਟਾ ਨੂੰ ਸ਼ਾਮਲ ਕਰਕੇ ਆਪਣੀ ਇਲੈਕਟ੍ਰੋਨਿਕ ਲੌਗ ਬੁੱਕ ਨੂੰ ਜਵਾਲੀ ਬਣਾਇਆ ਜੋ ਜਾਂਚ ਕਰਤਾਵਾਂ ਨੇ ਕਿਹਾ ਕਿ ਸੰਕੇਤ ਕਰ ਸਕਦਾ ਹੈ ਕਿ ਲੌਗ ਬੁੱਕ ਬਦਲੀ ਗਈ ਸੀ ਜਾਂ ਫਿਰ ਡਿਸਕਨੈਕਟ ਕੀਤੀ ਗਈ ਸੀ ਸੋਸ਼ਲ ਮੀਡੀਆ ਉਪਭੋਕਤਾ ਨੇ ਉਸੇ ਰਿਹਾਈ ਅਤੇ ਸਮਾਨਤ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਅਤੇ ਸਵਾਲ ਕੀਤਾ ਕਿ ਇੱਕ ਗੈਰਕਾਨੂੰਨੀ ਪ੍ਰਵਾਸੀ ਦੇ ਲਈ ਇੰਨੀ ਰਕਮ ਕੌਣ ਦੇ ਸਕਦਾ ਹੈ ਵਿਸ਼ੇਕੋਸੀ ਕਿਉਂਕਿ ਗੈਰਕਾਨੂੰਨੀ ਸਿਰਫ ਇੱਕ ਸਟੈਚ ਕਿਉਂਕਿ ਕੈਰ ਕਾਨੂੰਨੀ ਸੇਫਰ 100k ਡਾਲਰ ਲੈ ਕੇ ਆ ਸਕਦੇ ਨਹੀਂ ਇਹ ਕਿਵੇਂ ਹੈ ਇੱਕ ਨੇ ਲਿਖਿਆ ਉਸ ਨੂੰ ਬੋਣ ਤੇ ਪੈਸੇ ਕਿੱਥੋਂ ਮਿਲੇ ਉਸ ਦਾ ਲਾਇਸੈਂਸ ਕਿਸ ਨੇ ਜਾਰੀ ਕੀਤਾ ਤੇ ਉਸ ਨੂੰ ਕਿਸ ਨੇ ਨੌਕਰੀ ਤੇ ਰੱਖਿਆ ਉਸ ਦੀ ਕਾਨੂੰਨੀ ਸਥਿਤੀ ਦੀ ਪੁਸ਼ਟੀ ਕਿਸ ਨੇ ਕੀਤੀ ਕੀ ਇਹ ਉਡਾਣ ਦਾ ਜੋਖਮ ਲੈ ਸਕਦਾ ਹੈ ਇੱਕ ਹੋਰ ਨੇ ਲਿਖਿਆ ਇਹਨਾਂ ਲੋਕਾਂ ਨੂੰ ਟੱਕਰ ਦੇ ਵਿੱਚ ਪਾਉਣ ਦੇ ਨਾਲ ਜੁੜੇ ਹਰ ਵਿਅਕਤੀ ਉੱਤੇ ਦੋਸ਼ ਲਗਾਇਆ ਜਾਣਾ ਚਾਹੀਦਾ ਹੈ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ